ਅਸੀਂ ਕੱਲ੍ਹ ਵੀ ਪਿਛਲੇ ਦਿਨਾਂ ਦੀਆਂ ਮੀਟਿੰਗਾਂ ਸਾਰੇ ਹਲਕੇ 'ਚ ਛੋਟੀਆਂ ਛੋਟੀਆਂ ਕਰ ਰਹੇ ਹਾਂ ਕਿ ਸਾਡੇ ਕੋਲ ਸਹੀ ਇਨਫੋਰਮੇਸ਼ਨ, ਕਿੰਨਾਂ ਪਿੰਡਾਂ ਦੇ ਵਿੱਚ ਫਸਲ ਤਬਾਹ ਹੋਈ ਆ, ਕਿੰਨਾਂ ਦੇ ਪਿੰਡਾਂ ਦੇ ਵਿੱਚ ਘਰਾਂ ਦਾ ਨੁਕਸਾਨ ਹੋਇਆ, ਕਿੱਥੇ ਕਿੱਥੇ ਕੋਈ ਮਾਲ ਡੰਗਰ ਦਾ ਨੁਕਸਾਨ ਹੋਇਆ। ਇਹ ਸਾਰੀਆਂ ਚੀਜ਼ਾਂ ਦਾ ਹੀ ਅਸੀਂ ਜਾਣਕਾਰੀ ਲੈਣ ਵਾਸਤੇ ਆਪਣੇ ਸੱਜਣਾ ਮਿੱਤਰਾਂ ਸਾਰਿਆਂ ਨੂੰ ਤਕਲੀਫ ਦਿੱਤੀ ਆ ਵੀ ਆਪਣੇ ਘਰਾਂ ਦਾ 2-4 ਦਿਨ, 10 ਦਿਨ ਕੰਮ ਬੰਦ ਕਰੋ ਤੇ ਪਿੰਡਾਂ ਵਿੱਚ ਜਾ ਕੇ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਭਾਈਵਾਲ ਬਣੋ ਤੇ ਸਹੀ ਪੋਜੀਸ਼ਨ ਸਾਡੇ ਤੱਕ ਆਏ, ਤਾਂ ਕਿ ਅਸੀਂ ਜਿਹੜੇ ਕੋਈ ਬੰਦੇ ਸੇਵਾ ਕਰਨ ਵਾਲੇ ਆ ਜਾਂ ਸੇਵਾ ਕਰਨਾ ਚਾਹੁੰਦੇ ਆ ਤੇ ਜਿਹੜੇ ਰਹਿ ਗਏ ਆ, ਕਿਉਂਕਿ ਬਹੁਤ ਸਾਰੇ ਪਲੇਅਰ ਇਸ ਕੰਮ ਦੇ ਵਿੱਚ, ਬੜੀਆਂ ਬੜੀਆਂ ਵੱਡੀਆਂ ਪਾਰਟੀਆਂ ਵੀ ਆਈਆਂ, ਸਾਡੀ ਤਾਂ ਨਵੀਂ ਪਾਰਟੀ ਆ, ਸਧਾਰਨ ਸਾਡੇ ਸੱਜਣ ਮਿੱਤਰ ਨੇ। ਅਸੀਂ ਤਾਂ ਕਿਸੇ ਸੱਜਣ ਮਿੱਤਰ ਨੂੰ ਰਿਕੁਐਸਟ ਕਰਨੀ ਆ ਵੀ ਭਾਈ ਸਾਡੀ ਮਦਦ ਕਰ। ਤੋ ਉਹ ਅਸੀਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਜਦੋਂ ਰਾਹ ਖੇੜਾ ਬਣਦਾ, ਫਸਲ ਮਾੜੀ ਚੰਗੀ ਜਿਹੜੀ ਪੈਲੀਆਂ 'ਚੋਂ ਪਰਾਲੀ ਤਾਂ ਕੱਢਣੀ ਪੈਣੀ ਆ ਜੇ ਫਸਲ ਬੀਜਣੀ ਆ, ਤੇ ਜਦੋਂ ਸੁੱਕਦੇ ਆ ਖੇਤ, ਤੇ ਜਿਹਦੇ ਕੋਲ ਟਰੈਕਟਰ ਨਹੀਂ ਗਾ ਰੇਤ ਕੱਢਣ ਵਾਸਤੇ, ਉਹਨੂੰ ਟਰੈਕਟਰ ਵੀ ਅਸੀਂ ਦੋ ਚਾਰ ਟਰੈਕਟਰ ਇੱਥੇ ਖਲਿਆਰ ਦੇਵਾਂਗੇ, ਉਹਨਾਂ 'ਚ ਤੇਲ ਵੀ ਪਾਵਾਂਗੇ। ਲੋੜਵੰਦ ਨੂੰ ਬੇਨਤੀ ਕਰਾਂਗੇ ਵੀ ਭਾਈ ਆਪਣਾ ਕੰਮ ਕਰਕੇ ਫਿਰ ਟਰੈਕਟਰ ਇੱਥੇ ਕਿਸੇ ਹੋਰ ਵਾਸਤੇ ਛੱਡ ਦਿਓ। ਜੇ ਕਿਤੇ ਮਾਲ ਡੰਗਰ ਦਾ ਨੁਕਸਾਨ ਹੋਇਆ, ਉਹ ਵੀ ਜਿਹੜੇ ਕਈ ਮਾਤੜ ਬੰਦੇ ਮਾੜੇ ਆ ਵਿਚਾਰੇ, ਉਹਨਾਂ ਦੀ ਵੀ ਜ਼ਰੂਰ ਜਿੰਨੀ ਵੀ ਅਸੀਂ ਕਰ ਸਕਦੇ ਮਦਦ, ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ। ਜਿਨ੍ਹਾਂ ਘਰਾਂ ਦੇ ਵਿੱਚ ਤਰੇੜਾਂ ਆਈਆਂ ਨੇ, ਜਿਨ੍ਹਾਂ ਘਰਾਂ ਦੇ ਵਿੱਚ ਟੀਨ ਪਾ ਕੇ ਸਰ ਸਕਦਾ, ਟੀਨ ਦਿਆਂਗੇ। ਜੇ ਇਹ ਕਹਿਣਗੇ ਵੀ ਸਾਨੂੰ ਸਰੀਆ ਚਾਹੀਦਾ, ਸੀਮਿੰਟ ਚਾਹੀਦਾ, ਉਹ ਵੀ ਰਿਪੇਅਰ ਵਾਸਤੇ ਜਿਹੜੇ ਘਰ ਜਿਹੜੇ, ਉਹ ਵੀ ਰਿਪੇਅਰ ਕਰਾਵਾਂਗੇ। ਇੱਥੇ ਉਹਨਾਂ ਸਾਰਿਆਂ ਨੂੰ ਨਾਲ ਲੈਣਾ। ਹਰ ਬੰਦੇ ਦਾ ਦੁੱਖ ਸੁੱਖ ਦੇ ਵਿੱਚ ਵੇਖਿਆ ਤੁਸੀਂ, ਹਰ ਤਰ੍ਹਾਂ ਦਾ ਬੰਦਾ ਮਦਦ ਵਾਸਤੇ ਆਇਆ, ਹਰ ਬਰਾਦਰੀ, ਹਰ ਤਰ੍ਹਾਂ ਦੇ ਲੋਕ ਜਿਹੜੇ ਆ, ਉਹ ਮਦਦ ਵਾਸਤੇ ਪਹੁੰਚੇ ਆ, ਕਿਉਂਕਿ ਪੰਜਾਬੀ ਜਿਹੜੇ ਆ, ਇਹ ਦੁਨੀਆ 'ਚ ਇਸ ਗੱਲ 'ਚ ਮਸ਼ਹੂਰ ਆ, ਕਿਸੇ 'ਤੇ ਵੀ ਵਿਪਤਾ ਬਣਦੀ ਆ, ਪੰਜਾਬੀ ਉੱਥੇ ਪਹੁੰਚਦਾ। ਤੇ ਅੱਜ ਪੰਜਾਬੀਆਂ 'ਤੇ ਵਿਪਤਾ ਬਣੀ ਆ, ਸਾਰਾ ਭਾਈਚਾਰਾ ਇੱਥੇ ਆਇਆ, ਹਰ ਬਰਾਦਰੀ ਇੱਥੇ ਆਈ ਹੈ। ਅਸੀਂ ਸਭ ਨੂੰ ਨਾਲ ਲੈ ਕੇ ਚੱਲਣਾ, ਹਰ ਇੱਕ ਦਾ ਸਤਿਕਾਰ ਕਰਨਾ ਔਰ ਸਾਡਾ ਇੱਕੋ ਹੀ ਆ ਵੀ ਕਰਪਸ਼ਨ ਫਰੀ ਜਿਹੜਾ ਆਉਣ ਵਾਲਾ ਸਮਾਂ ਵਾ, ਉਹ ਕਰਪਸ਼ਨ ਫਰੀ ਹੋਏ। ਸਭ ਤੋਂ ਵੱਡੀ ਲਾਹਨਤ ਵੀ ਕਰਪਸ਼ਨ ਆ ਤੇ ਸਭ ਤੋਂ ਵੱਡੀ ਡਿਵੈਲਪਮੈਂਟ ਦੇ ਵਿੱਚ ਰੁਕਾਵਟ ਵੀ ਇਹੀ ਆ ਤੇ ਸਭ ਤੋਂ ਵੱਡਾ ਦੇਸ਼ ਨੂੰ ਖਤਰਾ ਵੀ ਕਰਪਸ਼ਨ ਤੋਂ ਹੀ ਆ। ਮੈਂ ਸਮਝਦਾ ਕਿ ਸਾਨੂੰ ਗੁਆਂਢੀ ਮੁਲਕਾਂ ਕੋਲ ਇੰਨਾ ਖਤਰਾ ਨਹੀਂ ਗਾ, ਕਿਉਂਕਿ ਉਹਦੇ ਵਾਸਤੇ ਸਾਡੀਆਂ ਫੌਜਾਂ ਜਿਹੜੀਆਂ ਉਹ ਬੜੀਆਂ ਮਜ਼ਬੂਤ ਨੇ, ਸਕਸ਼ਮ ਨੇ।
ਸਾਡੇ ਦੇਸ਼ ਦਾ ਨੁਕਸਾਨ ਜਿਹੜਾ ਕਰਪਟ ਲੋਕ ਕਰ ਰਹੇ ਆ, ਚਾਹੇ ਉਹ ਪੋਲੀਟੀਸ਼ਨ ਨੇ, ਚਾਹੇ ਉਹ ਬਿਊਰੋਕਰੇਟਸ ਨੇ। ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਜੇ ਬੰਦਾ ਆਪ ਠੀਕ ਹੋਏ ਤਾਂ ਦੂਜੇ ਨੂੰ ਕਹਿ ਸਕਦਾ, ਜੇ ਬੰਦਾ ਆਪ ਚਾਦਰ ਵਿਛਾਈ ਹੋਏ ਤਾਂ ਉਹ ਕਿਸੇ ਨੂੰ ਇਮਾਨਦਾਰੀ ਦਾ ਉਪਦੇਸ਼ ਨਹੀਂ ਦੇ ਸਕਦਾ। ਤਾਂ ਸਾਡਾ ਪ੍ਰਧਾਨ ਵੀ ਵਧੀਆ ਬੰਦਾ ਵਾ, ਤਾਂ ਅਸੀਂ ਵੀ ਜਿੰਨੇ ਜੋਗੇ ਆ, ਸਾਡਾ ਸਾਰਾ ਕੈਰੀਅਰ ਲੋਕਾਂ ਦੇ ਸਾਹਮਣੇ ਆ, ਦਿਆਨਤਦਾਰੀ ਨਾਲ ਲੋਕਾਂ ਦੀ ਸੇਵਾ ਕਰਾਂਗੇ। ਦੁਨੀਆ 'ਚ ਇੱਕੋ ਵਾਰੀ ਆਉਣਾ, ਨਾਲ ਕੱਖ ਨਹੀਂ ਜਾਣਾ। ਬਹੁਤ ਬਹੁਤ ਧੰਨਵਾਦ।